ਤਸਵੀਰਾਂ ਤੁਹਾਨੂੰ ਅਜਹੀਆਂ ਦਿਖਾਉਣ ਜਾ ਰਹੇ ਹਾਂ ਜਿਸ ਦੇ ਚਰਚੇ ਹੁਣ ਹਰ ਪਿੰਡ ਤੇ ਹਰ ਸ਼ਹਿਰ ਹੋਣ ਜਾ ਰਹੇ ਨੇ ਜਿ ਬਿਲਕੁਲ ਤਸਵੀਰਾਂ ਨੇ ਬਲਾਕ ਪਵਾਨੀਗੜ ਦੇ ਨੇੜਲੇ ਪਿੰਡ ਅਲੋਵਰਖ ਦੀਆਂ ਅਕਸਰ ਲੋਕ ਆਪਣੇ ਮਾਤਾ ਪਿਤਾ ਦੇ ਗੁਜ਼ਰ ਜਾਣ ਤੋਂ ਬਾਅਦ ਉਹਨਾਂ ਦੇ ਸੁਪਨੇ ਵੀ ਨੇ ਜਿਹੜੇ ਉਹ ਪੁੱਲ ਜਾਂਦੇ ਨੇ ਪਰ ਇਹ ਸਮਾਸੇਵੀ ਆਗੂ ਗੁਰਪ੍ਰੀਤ ਸਿੰਘ ਫੌਜੀ ਜੋ ਕੇ ਅਲੋਵਰਖ ਦੇ ਰਹਿਣ ਵਾਲੇ ਨੇ ਉਹਨਾਂ ਦੇ ਵੱਲੋਂ ਕੁਝ ਵੱਖਰਾ ਉਪਰਾਲਾ ਜਿਹੜਾ ਉਹ ਕੀਤਾ ਗਿਆ ਸੋ ਜਾਣਕਾਰੀ ਦੇ ਦਿੰਨੇ ਆ ਗੁਰਪ੍ਰੀਤ ਸਿੰਘ ਅਲੋਵਰਖ ਦੇ ਪਿਤਾ ਪਿਛਲੇ ਦਿਨ ਹੀ ਅਕਾਲ ਚਲਾਣਾ ਕਰਕੇ ਸੀ ਸੂਬੇਦਾਰ ਗੁਲਜਾਰ ਸਿੰਘ ਪਿਛਲੇ ਦਿਨ ਹੀ ਅਕਾਲ ਚਲਾਣਾ ਕਰ ਜਾਂਦੇ ਨੇ ਸੋ ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਅਲੋਵਰਖ ਦੇ ਵੱਲੋਂ ਆਪਣੇ ਪਿੰਡ ਦੇ ਸਕੂਲ ਨੂੰ ਇੱਕ ਤਿੰਨ ਪਹੀਆ ਵਾਹਨ ਜਿਹੜਾ ਉਹ ਭੇਟ ਦਿੱਤਾਗਾ ਸੋ ਜਿਸ ਦੀਆਂ ਚਾਬੀਆਂ ਅੱਜ ਸਕੂਲ ਦੇ ਵਿੱਚ ਪਹੁੰਚ ਕੇ ਸਮੂਹ ਪੰਚਾਇਤ ਤੇ ਸੀਨੀਅਰ ਅਫਸਰਾਂ ਦੇ ਵੱਲੋਂ ਪਹੁੰਚ ਕੇ ਜਿਹੜੀਆਂ ਚਾਬੀਆਂ ਨੇ ਉਹ ਜਿਹੜੀਆਂ ਸੌਂਪੀਆਂ ਜਾ ਰਹੀਆਂ ਸੋ ਦੇਖ ਸਕਦੇ ਹੋ ਗੁਰਪ੍ਰੀਤ ਜੀ ਵੱਲੋਂ ਸਮੂਹ ਸਟਾਫ ਦਾ ਤੇ ਪਹੁੰਚੀਆਂ ਸ਼ਖਸੀਤਾਂ ਦਾ ਧੰਨਵਾਦ ਆ ਜਿਹੜਾ ਕੀਤਾ ਜਾ ਰਿਹਾ ਤੇ ਉੱਥੇ ਹੀ ਉਹਨਾਂ ਨੂੰ ਸਰਪਾਉ ਹੋ પા ਕੇ ਜਿਹੜਾ ਸਨਮਾਨ ਵੀ ਕੀਤਾ ਗਿਆ ਸੋ ਦੇਖ ਸਕਦੇ ਹੋ ਇੱਕ ਯਾਦਗਾਰ ਤਸਵੀਰ ਹੈ ਜਿਹੜੀ ਉਹ ਵੀ ਖਿੱਚਵਾਈ ਜਾ ਰਹੀ ਹੈ ਸੋ ਜਾਣਕਾਰੀ ਦੇ ਦਿੰਨੇ ਆ ਇੱਕ ਮਸਾਇਲਾ ਜਿਹੜੀ ਗੁਰਪ੍ਰੀਤ ਸਿੰਘ ਅੱਲੋ ਵਰਕ ਦੇ ਵੱਲੋਂ ਜਿਹੜੀ ਕਾਇਮ ਕੀਤੀ ਗਈ ਹੈ ਕਿ ਆਪਣੇ ਪਿਤਾ ਦੀ ਯਾਦ ਦੇ ਵਿੱਚ ਇਸ ਸਕੂਲ ਨੂੰ ਜਿਹੜਾ ਇੱਕ ਤਿੰਨ ਪਹੀਆ ਵਾਹਨ ਜਿਹੜਾ ਦਿੱਤਾ ਗਿਆ ਇਸ ਮੌਕੇ ਗੁਰਪ੍ਰੀਤ ਨਾਲ ਗੱਲਬਾਤ ਵੀ ਦੀ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਅਕਸਰ ਪਿੰਡ ਦੇ ਵਿੱਚ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਨੇ ਲਗਾਤਾਰ ਪਿੰਡ ਦੇ ਆ ਜਿਹੜੇ ਜਿਹੜੇ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸੁਪਨਾ ਸੀ ਕਿ ਸਕੂਲ ਦੇ ਵਿੱਚ ਜੋ ਬੱਚੇ ਆਉਂਦੇ ਨੇ ਦੂਰ ਦਰੜੇੋਂ ਉਹਨਾਂ ਨੂੰ ਆਉਣ ਦੇ ਵਿੱਚ ਬੜੀ ਮੁਸ਼ਕਿਲ ਹੁੰਦੀ ਸੀ ਜਿਸ ਦਾ ਹੱਲ ਹੈ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਵੱਲੋਂ ਕਹਿ ਗਿਆ ਕਿ ਹੁਣ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਜਿਹੜੀ ਨਹੀਂ ਆਉਣ ਦਿੱਤੀ ਜਾਵੇਗੀ ਇਹ ਆਟੋ ਹੈ ਜਿਹੜਾ ਬੱਚਿਆਂ ਨੂੰ ਬੱਚਿਆਂ ਦੇ ਘਰ ਤੋਂ ਲੈ ਕੇ ਜਿਹੜਾ ਸਕੂਲ ਵਿੱਚ ਛੱਡੇਗਾ ਤੇ ਸਕੂਲ ਤੋਂ ਬੱਚਿਆਂ ਨੂੰ ਘਰ ਤੱਕ ਜਿਹੜਾ ਪਹੁੰਚਾਏਗਾ ਸੋ ਦੇਖ ਸਕਦੇ ਹੋ ਇਹ ਜਿਹੜੀਆਂ ਤਸਵੀਰਾਂ ਨੇ ਜਿਹੜਾ ਅਸੀਂ ਕਹਿ ਸਕਦੇ ਆ ਬੱਚਿਆਂ ਨੂੰ ਜਿਹੜੀ ਸਪੀਚ ਆ ਉਹ ਦਿੱਤੀ ਜਾ ਰਹੀ ਹੈ ਸੋ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਜਿਹੜਾ ਉਹਨਾਂ ਦੇ ਪਿਤਾ ਦਾ ਜਿਹੜਾ ਸੰਘਰਸ਼ ਆ ਪਿੰਡ ਦੇ ਲਈ ਰੈ ਗੁਰਪ੍ਰੀਤ ਸਿੰਘ ਅਲੋਵਰਖ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਤਾਲੁਕਾ ਜਿਹੜਾ ਰੱਖਦੇ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਉਹਨਾਂ ਦੇ ਵੱਲੋਂ ਲਗਾਤਾਰ ਪਾਰਟੀ ਬਾਜੀ ਦੇ ਨਾਂ ਨਾਲ ਉਪ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਲਗਾਤਾਰ ਪਿੰਡ ਦੇ ਲਈ ਕੰਮ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਸੋ ਉੱਥੇ ਹੀ ਅੱਜ ਗੁਰਪ੍ਰੀਤ ਦੀ ਵੱਲੋਂ ਸਰਕਾਰੀ ਸਕੂਲ ਨੂੰ ਉਹਨਾਂ ਦੇ ਪਿੰਡ ਅਲੋਵਰਖ ਦੇ ਸਰਕਾਰੀ ਸਕੂਲ ਨੂੰ ਇੱਕ ਤਿੰਨ ਪਹੀਆ ਵਾਹਨ ਆ ਜਿਹੜਾ ਉਦਤਿਆ ਗਿਆ ਸੋ ਇਸ ਮੌਕੇ ਹੋਰ ਕੀ ਕਹਿਣਾ ਟੀਚਰ ਸਹਿਬਾਨਾਂ ਦਾ ਤੇ ਗੁਰਪ੍ਰੀਤ ਸਿੰਘ ਦਾ ਤੁਹਾਨੂੰ ਉਹ ਵੀ ਸੁਣਾਉਣੇ ਆ ਮੈਂ ਗੁਰਪ੍ਰੀਤ ਫੌਜੀ ਜੀ ਆਲਰਕ ਸਰ ਅੱਜ ਸਟਿਵਲਰ ਚੜਾਈ ਜਾ ਰਿਹਾ ਹੈ ਕੀ ਕਹਿੰਦੇ ਦੇਖੋ ਜੀ ਜੜੀ ਜਿਵੇਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਸੋਹਣੀਆਂ ਸੋਹਣੀਆਂ ਬੱਸਾਂ ਦੇ ਵਿੱਚ ਚੜ੍ਹ ਕੇ ਜਾਂ ਉਹਨਾਂ ਦੇ ਮਾਪੇ ਮਹਿੰਗੀਆਂ ਮਹਿੰਗੀਆਂ ਗੱਡਾਂ ਗੱਡੀਆਂ 'ਚ ਬਿਠਾ ਕੇ ਉਹਨਾਂ ਨੂੰ ਸਕੂਲਾਂ ਤੱਕ ਛੱਡ ਕੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਬੱਚੇ ਜਦੋਂ ਆਪਣੇ ਘਰਾਂ ਚੋਂ ਨਿਕਲਦੇ ਸੀ ਤਾਂ ਉਹ ਬੱਸਾਂ ਵੱਲ ਦੇਖ ਕੇ ਤੱਕਦੇ ਸੀ ਵੀ ਕੀ ਕਦੇ ਸਾਡਾ ਵੀ ਸੁਪਨਾ ਇਹ ਪੂਰਾ ਹੋਊਗਾ ਜਾਂ ਸਾਨੂੰ ਵੀ ਅਸੀਂ ਇਸ ਤਰ੍ਹਾਂ ਸਾਧਨਾ ਤੇ ਬੈਠ ਕੇ ਜਾਵਾਂਗੇ ਕੁਝ ਸਾਡੇ ਜਿਹੜੇ ਸਕੂਲ ਦੇ ਬੱਚੇ ਨੇ ਜਿਹੜੀ ਵੱਡੀ ਗੱਲ ਇੱਕ ਹੋਰ ਵੀ ਹੈ ਉਹ ਕਈ ਡੇਰੇਆਂ ਚੋਂ ਆਉਂਦੇ ਨੇ ਘਰ ਬਾਹਰ ਨੇ ਦੂਰ ਨੇ ਸਕੂਲ ਤੋਂ ਜਾਂ ਸਾਡੇ ਬੱਸ ਸਟਾਪ ਤੇ ਜਿਹੜਾ ਇਥੋਂ 1.5 ਕਿਲੋਮੀਟਰ ਦੂਰ ਹੈ ਉੱਥੇ ਕੁਝ ਪਰਿਵਾਰ ਰਹਿੰਦੇ ਨੇ 30-40 ਪਰਿਵਾਰ ਉੱਥੋਂ ਬੱਚੇ 8-10 ਬੱਚੇ ਉੱਥੋਂ ਆਉਂਦੇ ਨੇ ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਜਦ ਸਰਦੀ ਦੇ ਵਿੱਚ ਬਹੁਤੀ ਸਰਦੀ ਦੇ ਵਿੱਚ ਬੜਾ ਹੌਣਾ ਕਠਨ ਸੀਗਾ ਜਦੋਂ ਕਿਤੇ ਕੋਣੋਂ ਦੀ ਲੰਗਦੇ ਸੀ ਤਾਂ ਮਨ ਚ ਆਉਂਦਾ ਸੀ ਯਾਰ ਇਹ ਬੱਚੇ ਵੀ ਉਹ ਸਹੂਲਤਾਂ ਤੋਂ ਕਿਉਂ ਬੰਜੇ ਨੇ ਤਾਂ ਇੱਥੇ ਦੁੱਖ ਵੀ ਹੈ ਮੇਰੇ ਫਾਦਰ ਸਾਹਿਬ ਅਕਾਲ ਚਲਾਣਾ ਕਰਕੇ ਪਿੱਛੇ ਜੇ ਤਾਂ ਇਹ ਮੈਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਆਪਣੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਤੇ ਕਿਸੀ ਦੇ ਰੱਖਿਆ ਜਾਂ ਸਰਕਾਰੀ ਹਾਂ ਪੰਚਾਇਤ ਵੱਲੋਂ ਦੇਖੋ ਜਾਂ ਤਾਂ ਪਹਿਲਾਂ ਕੋਈ ਦੇਖਾਂਗੇ ਵੀ ਕੋਈ ਸੇਵਾ ਕਰਨ ਵਾਲਾ ਕੋਈ ਮੁੰਡਾ ਮਿਲ ਜੇ ਕੋਈ ਸੱਜਣ ਮਿਲ ਜੇ ਜਿਹੜਾ ਸੇਵਾ ਦੇ ਤੌਰ ਤੇ ਕਿਉਂਕਿ ਸੇਵਾ ਦੀ ਭਾਵਨਾ ਬਹੁਤ ਵੱਡੀ ਵੱਡੀ ਹੈ ਸਾਰਾ ਸਾਰਾ ਦਿਨ ਮੇਰਾ ਪਿੰਡ ਇੱਕ ਧਾਰਮਿਕ ਚੱਚ ਪਿੰਡ ਹੈ ਕਿਉਂਕਿ ਮਾਤਾ ਗੁਜਰਕੌਰ ਛੋਟੇ ਸਹਿਬ ਜਦਿਆਂ ਦੀਆਂ ਹਸਤੀਆਂ ਇਸ ਪਿੰਡ ਚ ਆਈਆਂ ਹੋਈਆਂ ਨੇ ਕਾਰ ਸੇਵਾ ਦੇ ਵਿੱਚ ਮੇਰੇ ਪਿੰਡ ਦੇ ਮਹੀਨਾ ਮਹੀਨਾ ਪੰਜ ਪੰਜ ਸਾਲੀ ਸੇਵਾ ਵੀ ਕਰਦੇ ਰਹੇ ਨੇ ਤਾਂ ਹੋ ਸਕਦਾ ਹੈ ਕਿ ਕੋਈ ਸੇਵਾ ਪੱਖੋਂ ਸਾਨੂੰ ਸੱਜਣ ਮਿਲ ਜੂਗਾ ਜੇ ਕੋਈ ਨਹੀਂ ਵੀ ਮਿਲਿਆ ਤਾਂ ਛੋਟੀ ਮੋਟੀ ਪੰਚਾਇਤ ਚੋਂ ਇਹ ਐਫਰਟ ਕਰਾਂ ਮੈਂ ਹੁੰਦਾ ਵੀ ਅਸੀਂ ਗੱਡੀ ਰਾਈਆ ਆਟੋ ਚ ਰਾਈ ਜਿਹੜਾ ਸਕੂਲ ਦੇ ਵਿੱਚ ਜਾਈਏ ਬਹੁਤ ਸਕੂਲ ਦੇ ਵਿੱਚ ਬੱਚੇ ਨੇ ਜੋ ਆਪਣੇ ਘਰੇ ਸਾਧਨ ਤੱਕ ਨਹੀਂ ਹੈਗਾ ਤਾਂ ਲੱਖਾਂ ਉਹਨਾਂ ਦੇ ਵੀ ਕਿਤੇ ਨਾ ਕਿਤੇ ਦਿਲ ਨੂੰ ਵੀ ਬਹੁਤ ਵੱਡੀ ਖੁਸ਼ੀ ਮਿਲਦੀ ਦੇਖੋ ਅੱਜ ਬੱਚੇ ਬੈਠੇ ਸੀ ਉਹਨਾਂ ਨੂੰ ਖੁਦ ਮਹਿਸੂਸ ਹੋ ਰਿਹਾ ਸੀ ਕਿਉਂਕਿ ਸਾਡਾ ਸਟੇਡੀਅਮ ਇੱਥੋਂ ਜਿੱਥੋਂ ਜਿਹੜਾ ਤਿਆਰ ਹੋ ਰਿਹਾ ਹੈ ਪਿੱਛੇ ਜੇ ਸਾਡੀ ਸਰਕਾਰ ਦੇ ਉਪਰਾਲੇ صدਕਾ ਤੇ ਉਹ ਇੱਥੋਂ ਥੋੜਾ ਜਾ ਇੱਧਰ ਕਿਲੋਮੀਟਰ ਦੂਰ ਹੈ ਕਿਤੇ ਨਾ ਕਿਤੇ ਬੱਚਿਆਂ ਨੂੰ ਆਏ ਆ ਵੀ ਅਸੀਂ ਹਾਕੀ ਖੇਡਣਾ ਇਹਦੇ ਤੇ ਜਾਇਆ ਕਰਾਂਗੇ ਬੱਚਿਆਂ ਦੇ ਮਨ ਚ ਖੁਦ ਖੁਸ਼ ਪੰਜਾਬੀ ਮਿਸਟ्रेस ਅਲਵਰਕ ਦੇ ਵਿੱਚ ਸਾਡੇ ਮਾਦੀ ਗੁਰਪ੍ਰੀਤ ਸਿੰਘ ਜੀ ਵੱਲੋਂ ਸਕੂਲ ਨੂੰ ਆਟੋ ਰਿਕਸ਼ਾ ਦਿੱਤਾ ਗਿਆ ਕਿੰਨਾ ਕੁ ਫਾਇਦਾ ਮਿਲਦਾ ਹੈ ਬਹੁਤ ਫਾਇਦਾ ਮਿਲਦਾ ਜੀ ਸਾਡੀ ਤਾਂ ਗੁਰਪ੍ਰੀਤ ਜੀ ਨਾਲ ਲਾਸਟ ইয়ার ਤੋਂ ਗੱਲ ਚੱਲ ਰਹੀ ਸੀ ਉਹਨਾਂ ਨੇ ਸਾਡੇ ਨਾਲ ਵਾਦਾ ਵੀ ਕੀਤਾ ਸੀਗਾ ਕਿ ਮੈਂ ਜਰੂਰ ਇਸ ਚੀਜ਼ ਦਾ ਪ੍ਰਬੰਧ ਕਰੂੰਗਾ ਔਰ ਉਹਨਾਂ ਨੇ ਆਪਣਾ ਵਾਦਾ ਪੂਰਾ ਕੀਤਾ ਇਹ ਗਰੀਬ ਘਰਾਂ ਦੇ ਬੱਚੇ ਸੀ ਬਹੁਤ ਦੂਰੋਂ ਕਈ ਵਾਰ ਪੈਦਲ ਆਉਂਦੇ ਕਈ ਵਾਰ ਇਹਨਾਂ ਦੇ ਬਾਪੇ ਸਾਈਕਲ ਤੇ ਛੱਡ ਕੇ ਜਾਂਦੇ ਧੁੰਦ ਸਰਦੀ ਗਰਮੀ 'ਚ ਬਹੁਤ ਔਖਾ ਹੁੰਦਾ ਸੀਗਾ ਤੇ ਹੁਣ ਉਹਨਾਂ ਨੂੰ ਬਹੁਤ ਆਸਾਨ ਹੋ ਗਿਆ ਸਮੇਂ ਸਿਰ ਸਕੂਲ ਆਉਣਗੇ ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਦਾਖਲੇ ਦੀ ਗਿਣਤੀ ਆ ਉਹ ਵੀ ਵਧੂਗੀ ਸਾਡੇ ਬੱਚੇ ਜਿਹੜੇ ਬਹੁਤ ਦੂਰ ਜਾਂਦੇ ਸੀਗੇ ਇੱਕ ਬੱਸ ਕਰਨ ਨਹੀਂ ਆ ਕੋਈ ਟਰਾਂਸਪੋਰਟੇਸ਼ਨ ਦਾ ਪ੍ਰਬੰਧ ਨਾ ਹੋਣ ਕਾਰਨ ਇਸ ਸਕੂਲ ਵਿੱਚ ਦਾਖਲਾ ਨਹੀਂ ਲੈ ਪਾਉਂਦੇ ਸੀਗੇ ਹੁਣ ਸਾਡੇ ਸਕੂਲ ਦੇ ਵਿੱਚ ਹੁਣ ਜ਼ਰੂਰ ਆਣਗੇ ਤੇ ਇੱਕ ਅਹਿਮ ਉਪਰਾਲਾ ਸ਼ਲਾਘਾਯੋਗ ਉਪਰਾਲਾ ਤੇ ਅਸੀਂ ਗੁਰਪ੍ਰੀਤ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਪਿੰਡੇ ਸਰਪੰਚ ਸਾਹਿਬ ਦਾ ਪੰਚਾਇਤ ਦਾ ਬਹੁਤ-ਬਹੁਤ ਸ਼ੁਕਰੀਆ ਥੈਂਕ ਯੂ ਜੀ ਨੰਗੋ ਪਾਲਟੇਸ਼ਨ ਸ਼ਰਮਾ ਜੀ ਮੈਂ ਬਲੌਕ ਪ੍ਰਾਇਮਰੀ ਐਜੂਕੇਸ਼ਨ ਆਫੀਸਰ ਸੰਗੂਪ 2 ਕੰਮ ਕਰਦਾ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਫੌਜੀ ਵੱਲੋਂ ਮਲਕੇ ਆਪਦੇ ਪਿਤਾ ਦੀ ਯਾਦ ਦੇ ਵਿੱਚ ਇੱਕ ਥਰੀ ਬਿਲਰ ਦਿੱਤਾ ਗਿਆ ਇਸ ਬਾਰੇ ਕੀ ਕਹਿੰਦੇ ਸਾਡੇ ਨਾਲ ਜੀ ਜਿਹੜੇ ਸਾਡੇ ਸਕੂਲਾਂ ਚ ਆਉਂਦੇ ਆ ਪ੍ਰਾਇਮਰੀ ਸਕੂਲਾਂ ਚ ਉਹ ਬੱਚਿਆਂ ਕੋਲ ਸਾਧਨ ਨਹੀਂ ਹੈ ਕੁਝ ਘਰ ਇਹਦੇ ਹੁੰਦੇ ਆ ਜਿਹੜੇ ਪਿੰਡ ਤੋਂ ਬਾਹਰ ਜਿਵੇਂ 2 ਕਿਲੋਮੀਟਰ 1 ਕਿਲੋਮੀਟਰ ਕੋਈ ਪੱਠੇ ਵਾਲੇ ਆ ਕੋਈ ਬਸਤੀਆਂ ਵਾਲੇ ਆ ਉਹ ਸਕੂਲ ਚ ਆਣ ਤੋਂ ਰਹਿ ਜਾਂਦੇ ਆ ਬੱਚੇ ਜਿਵੇਂ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਲਿਆਉਣ ਲਈ ਉਹ ਕਰ ਰਹੀ ਹੈ ਤਾਂ ਉਹਦੇ ਹੀ ਉਹਦੇ ਤੇ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ 'ਚ ਸਕੂਲ ਨੂੰ ਜਿਹੜਾ ਈ-ਰਿਕਸ਼ਾ ਦਿੱਤਾ ਤਾਂ ਕਿ ਜਿਹੜੇ ਸਿੱਖਿਆ ਤੋਂ ਵਾਂਝੇ ਰਹਿ ਰਹੇ ਆ ਬੱਚੇ ਉਹ ਸਕੂਲ ਪਹੁੰਚ ਸਕਣ ਕੀ ਸਨੇਹਾ ਦੇ ਮਗਲ ਨੂੰ ਕਨਫਰੈਂਸ ਵਾਲਿਆਂ ਨੂੰ ਕੀ ਸਨੇਹਾ ਕਹਿੰਦੇ ਵੈਸੇ ਜੀ ਸਨੇਹਾ ਇਹੀ ਹੈ ਜੀ ਵੀ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਹੈ ਇਹਨਾਂ ਨੂੰ ਸਕੂਲਾਂ ਵੱਲ ਧਿਆਨ ਦੇਣ ਤਾਂ ਕਿ ਜਿਹੜਾ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਦਾ ਟੀਚਾ ਹੈ ਦੇਖੋ ਸਾਰਾ ਕੁਝ ਸਰਕਾਰ ਵੀ ਨਹੀਂ ਕਰ ਸਕਦੀ ਜੇ ਆਪਾਂ ਵੀ ਨਾਲ ਲੱਗਾਂਗੇ ਜਿਹੜਾ ਉਹਨਾਂ ਦਾ ਇੱਥੇ ਸਿੱਖਿਆ ਕ੍ਰਾਂਤੀ ਲਿਆਉਣ ਦਾ ਟੀਚਾ ਤਾਂ ਕਿ ਉਹ ਪੂਰਾ ਹੋ